ਸਤਿ ਸ਼੍ਰੀ ਅਕਾਲ, ਮੈਂ ਜੀਵਨਜੋਤ ਕੌਰ, ਤੁਸੀਂ ਦੇਖ ਰਹੇ ਹੋ JANNAT TV। ਗੁਰੂ ਹਰਸਹਾਏ ਦੇ ਵਿੱਚ ਜੱਜਲ ਵਾਲੀ ਮਾਤਾ ਜੀ ਦੇ ਮੰਦਿਰ ਪਹੁੰਚੇ ਹਾਂ, ਜਿੱਥੇ ਕਿ ਝੰਡਾ ਕੱਢਿਆ ਜਾਣਾ ਹੈ। ਤੇ ਅੱਜ ਜਿਹੜਾ ਹੈ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਜਿਹੜਾ ਹੈ ਬਜ਼ਰੰਗ ਬਲੀ ਜੀ ਜਿਹੜਾ ਹੈ ਤਿਆਰ ਹੋਏ ਨੇ, ਕਿਸ ਤਰ੍ਹਾਂ ਜਿਹੜਾ ਤੁਸੀਂ ਵੇਖ ਸਕਦੇ ਹੋ ਖਿੱਦਾਂ ਦੀਆਂ ਜਿਹੜੀਆਂ ਤੁਸੀਂ ਪਹਿਲੀ ਵਾਰ ਦੇਖਿਆ ਹੋਵੇਗਾ ਚੱਪਲਾਂ ਪਾਈਆਂ ਹੈ, ਬੂਟ ਕਹਿ ਸਕਦੇ ਆ, ਜਿਹੜਾ ਹੈ ਪੀਸ ਬਣਿਆ ਹੋਇਆ ਹੈ, ਕਿਸ ਤਰ੍ਹਾਂ ਜਿਹੜਾ ਇਹ ਤਿਆਰ ਹੋਏ ਹੋਏ ਨੇ। ਬੜਾ ਸੋਹਣਾ ਦ੍ਰਿਸ਼ ਜਿਹੜਾ ਹੈ ਬਜਰੰਗ ਬਲੀ ਦੇ ਰੂਪ ਦੇ ਵਿੱਚ ਜਿਹੜਾ ਹੈ ਸਜੇ ਹੋਏ ਨੇ। ਬਹੁਤ ਖੂਬਸੂਰਤ ਜਿਹੜਾ ਹੈ ਦ੍ਰਿਸ਼ ਤੁਸੀਂ ਆਪਣੀ ਮੋਬਾਈਲ ਸਕਰੀਨ ਤੇ ਵੇਖ ਸਕਦੇ ਹੋ। ਹਾਜ਼ਰੀ ਜ਼ਰੂਰ ਲਗਵਾਓ, ਜੈ ਮਾਤਾ ਦੀ ਜ਼ਰੂਰ ਲਿਖੋ। ਬਹੁਤ ਸੋਹਣਾ ਦ੍ਰਿਸ਼ ਜਿਹੜਾ ਹੈ ਤੁਹਾਡੀ ਮੋਬਾਈਲ ਸਕਰੀਨ ਤੇ ਚੱਲ ਰਿਹਾ ਹੈ। ਸ਼ੇਅਰ ਜ਼ਰੂਰ ਕਰੋ ਤਾਂ ਜੋ ਬੜਾ ਖੂਬਸੂਰਤ ਨਜ਼ਾਰਾ ਤੁਹਾਡੀ ਮੋਬਾਈਲ ਸਕਰੀਨ ਤੇ ਜਿਹੜਾ ਚੱਲ ਰਿਹਾ ਹੈ। ਕਿਸ ਤਰ੍ਹਾਂ ਜਿਹੜਾ ਹੈ ਸੈਲਫੀਆਂ ਖਿਚਾਈਆਂ ਜਾ ਰਹੀਆਂ ਨੇ, ਫੋਟੋਆਂ ਖਿਚਾਈਆਂ ਜਾ ਰਹੀਆਂ ਨੇ। ਬੱਚੇ ਜਿਹੜੇ ਨੇ ਦੂਰੋਂ ਦੂਰੋਂ ਦੇਖਣ ਆਏ ਹੋਏ ਨੇ। ਬਹੁਤ ਹੀ ਖੂਬਸੂਰਤ ਜਿਹੜਾ ਹੈ ਲੱਗ ਰਿਹਾ ਹੈ। ਤੁਸੀਂ ਵੀ ਦਰਸ਼ਨ ਜ਼ਰੂਰ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਹੋਰ ਲੋਕੀ ਵੀ ਦਰਸ਼ਨ ਕਰ ਸਕਣ। ਉੱਥੇ ਹੀ ਜਿਹੜਾ ਹੈ ਉਹ ਜੱਜਲਾਂ ਮਾਤਾ ਦੇ ਮੰਦਿਰ ਤੋਂ ਜਿਹੜਾ ਲਾਈਵ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਸੰਗਤ ਜਿਹੜੀ ਹੈ ਪਹੁੰਚੀ ਹੋਈ ਹੈ, ਟੀਮ ਵੀ ਆਈ ਹੋਈ ਹੈ। ਜਿਹੜਾ ਹੈ ਭਗਤਾਂ ਦੇ ਵੱਲੋਂ ਨੱਚ ਕੇ ਖੁਸ਼ੀ ਮਨਾਈ ਜਾ ਰਹੀ ਹੈ। ਸੰਗਤਾਂ ਦੇ ਵਿੱਚ ਖੁਸ਼ੀਆਂ ਦਾ ਖੁਸ਼ੀ ਤੁਸੀਂ ਵੇਖ ਸਕਦੇ ਹੋ ਚਿਹਰੇ ਤੇ ਕਿੰਨੀ ਜ਼ਿਆਦਾ ਖੁਸ਼ੀ ਹੈ। ਨੱਚ ਗਾ ਕੇ ਖੁਸ਼ੀ ਜਿਹੜੀ ਹੈ ਜ਼ਾਹਰ ਕੀਤੀ ਜਾ ਰਹੀ ਹੈ, ਮਨਾਈ ਜਾ ਰਹੀ ਹੈ। ਉੱਥੇ ਹੀ ਬੱਚੇ ਜਿਹੜੇ ਨੇ ਦੇਖਣ ਦੇ ਲਈ ਪਹੁੰਚੇ ਹੋਏ ਨੇ। ਬਹੁਤ ਖੁਸ਼ੀ ਜਿਹੜੀ ਹੈ ਸੰਗਤਾਂ ਦੇ ਚਿਹਰੇ ਤੇ ਵੀ ਹੈ।
ਉੱਥੇ ਹੀ ਜਿਹੜਾ ਹੈ ਪਹੁੰਚੇ ਹੋਏ ਨੇ।
ਵਾਲੀ ਮਾਤਾ ਤੂੰ ਦੁਨੀਆ ਦੀ ਵਾਲੀ ਵੀ ਦੁਨੀਆ ਤੇਰੀ ਬਾਗ ਬਗੀਚਾ, ਹਰ ਦੁਨੀਆ ਤੇਰੀ ਬਾਗ ਬਗੀਚਾ, ਤੂੰ ਆਪ ਬਾਗ ਦੀ ਮਾਲੀ ਵੀ ਇਕਨਾ ਨੂੰ ਹਰ ਮੇਵੇ ਲੱਗਦੇ, ਇਕਨਾ ਨੂੰ ਹਰ ਮੇਵੇ ਲੱਗਦੇ।
ਤੇ ਉੱਥੇ ਹੀ ਵੀਡੀਓ ਨੂੰ ਵੱਧ ਤੋਂ ਵੱਧ।